ਖਾਲਸਾ ਜੀ, ਹੁਣ ਮੋਗਾ ਕਾਊਂਟਿੰਗ ਸੈਂਟਰ ਤੇ ਆਏ ਸੀ, ਕਿਹੋ ਜਿਹੇ ਰੁਝਾਨ ਲੱਗ ਰਹੇ ਨੇ? ਪਤਾ ਲੱਗਿਆ ਵੀ ਤੁਸੀਂ ਅੱਗੇ ਚੱਲ ਰਹੇ, ਬਹੁਤ ਜ਼ਿਆਦਾ ਲੀਡ ਤੇ ਜਾ ਰਹੇ ਹੋ, ਤੇ ਕੀ ਕਹਿਣਾ ਤੁਹਾਡਾ ਇਸ ਬਾਰੇ?
ਬਹੁਤ ਜ਼ਿਆਦਾ, ਹਾਂ। ਮੇਰਾ ਧੰਨਵਾਦ ਹੈ ਜੀ ਸਾਰਿਆਂ ਨੂੰ, ਆਪਣੇ ਫਰੀਦਕੋਟ ਜਾਂ ਮੋਗੇ ਔਰ ਫਰੀਦਕੋਟ ਦੇ ਹਲਕਾ ਵਾਸੀਆਂ ਨੂੰ। ਦੇਖੋ, ਕੱਲਾ ਬੰਦਾ, ਮੈਂ ਪਹਿਲਾਂ ਵੀ ਕਿਹਾ, ਕੁਝ ਨਹੀਂ ਹੈ ਜੀ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਸਾਰੇ ਹਲਕੇ ਵਾਸੀਆਂ ਦੇ ਸਹਿਯੋਗ ਨਾਲ ਹੀ ਹੈ, ਜਿਹੜਾ ਉਹਨਾਂ ਦਾ ਪਿਆਰ ਸਤਿਕਾਰ, ਮੈਨੂੰ ਇੱਦਾਂ ਇੱਜ਼ਤ ਮਾਣ ਉਹਨਾਂ ਨੇ ਦਿੱਤਾ, ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ। ਮੈਂ ਸੱਚੇ ਮਨੋਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਜਿੱਤ ਤੋਂ ਬਾਅਦ ਪਹਿਲਾ ਇਲਾਕੇ ਲਈ ਕੀ ਐਲਾਨ ਹੋਊਗਾ?
ਇਲਾਕੇ ਦਾ ਪਹਿਲਾਂ ਤਾਂ ਧੰਨਵਾਦ ਹੀ ਕਰਾਂਗੇ ਜੀ ਸਾਰਿਆਂ ਦਾ ਜਾ ਕੇ।
ਕੀ ਕੀ ਲੈ ਕੇ ਚੱਲੇ?
ਫਿਰ ਜਿਵੇਂ ਸੰਗਤ ਨਹੀਂ, ਉਹ ਤਾਂ ਫਿਰ ਗੱਲ ਇਹ ਹੈ ਨਾ, ਮੈਂ ਸਾਰਿਆਂ ਨੂੰ ਮਿਲੂੰਗਾ ਹਲਕਿਆਂ ਦੇ ਵਿੱਚ, ਪੁੱਛਾਂਗੇ ਵੀ ਜਿਨ੍ਹਾਂ ਨੇ ਹਲਕਾ ਵਾਸੀਆਂ ਨੂੰ ਵੀ ਉਹਨਾਂ ਦੀ ਕੀ ਸਮੱਸਿਆ, ਆਪਾਂ ਕੀ ਉਹਨਾਂ ਵਾਸਤੇ ਪਹਿਲਾਂ ਕਰ ਸਕਦੇ ਹਾਂ।
ਤੁਹਾਡੇ ਕੋਈ ਪਹਿਲਾਂ ਵੀ ਧਿਆਨ ਚ ਸੰਗਤਾਂ ਨੇ ਲਿਆਂਦੀਆਂ ਹੋਣਗੀਆਂ ਵੀ ਆਹ ਸਮੱਸਿਆ ਵਾ?
ਪਹਿਲਾਂ ਤਾਂ ਜੀ ਉਹੀ ਮੁੱਦੇ ਆ ਜਿਹੜੀਆਂ ਸਰਕਾਰਾਂ ਬਣ ਗਈਆਂ ਪਰ ਉਹਨਾਂ ਨੇ ਹੱਲ ਨਹੀਂ ਕੀਤੇ। ਮਹਾਰਾਜ ਦੀ ਬੇਅਦਬੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਾ ਤੇ ਨਸ਼ਿਆਂ ਦਾ, ਇਹ ਦੋ ਚਾਰ ਨਸ਼ੇ ਉਹ ਮੁੱਦੇ ਆ ਜਿਹੜੇ ਇਹ ਬਹੁਤ ਇੰਪੋਰਟੈਂਟ ਹੈ ਜੀ। ਕਿਸਾਨਾਂ ਦਾ ਹੋ ਗਿਆ, ਬੰਦੀ ਸਿੰਘਾਂ ਦਾ ਹੋ ਗਿਆ, ਇਹਨਾਂ ਦਾ ਹੱਲ ਨਹੀਂ ਮਿਲਦਾ ਪਿਆ। ਸਰਕਾਰਾਂ ਜ਼ਰੂਰ ਬਣ ਗਈਆਂ ਇਹਨਾਂ ਤੇ।